ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਤੇ। ਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਜਸਪ੍ਰੀਤ ਸਿੰਘ ਆ ਤੇ ਨੈਣੇਵਾਲ ਪਿੰਡ ਆ ਆਪਣਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਬਾਈ। ਠੀਕ ਹੈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾਣਾ, ਨੇੜੇ ਪਿੰਡ ਭਦੌੜ ਰਹਿ ਜਾਂਦਾ।
ਹਾਂ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੜਿਨਵੇਂ ਇੱਕ ਇਕਵੰਜਾ ਤੀਹ ਨੌ ਸੌ ਪੰਦਰਾਂ।
ਹੂੰ ਠੀਕ ਹੈ ਜੀ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਮੱਝ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਚੌਥਾ ਸੂਆ ਵੀਰੇ, ਦਸ ਕੁ ਦਿਨ ਲੈ ਜੂ ਵੀਰੇ ਹਜੇ।
ਕਿੰਨੇ ਦਿਨ ਲੈਂਦੀ ਆ ਬਾਈ? ਕੀ ਰਿਕਾਰਡ ਆ ਦੁੱਧ ਦਾ ਬਾਈ?
ਬਾਰਾਂ ਤੇਰਾਂ ਲੀਟਰ ਮਿਣ ਕੇ ਆ ਯਾਰ ਬਾਈ।
ਠੀਕ ਆ ਬਾਈ, ਬਾਰਾਂ ਤੋਂ ਤੇਰਾਂ ਲੀਟਰ ਦਾ ਰਿਕਾਰਡ ਆ, ਚੌਥਾ ਸੂਆ ਕਰਮ ਵਾਲੀ ਸੂੰਦੀ ਆ।
ਇਹ ਆਪਾਂ ਕੱਢਿਆ।
ਫੇਸ ਬਿਊਟੀ ਕਮਾਲ ਦੀ ਆ, ਕੱਦ ਵੱਡ ਚੰਗਾ, ਰਾਜੀ ਆ, ਸਮੀ ਪਲੀ ਆ। ਚਵਾਈ ਚੁਈ ਕਿਵੇਂ ਸੀ ਬਾਈ?
ਚਵਾਈ ਬਾਈ ਜਿਵੇਂ ਮਰਜ਼ੀ ਘਰ ਦੀਆਂ ਬੁੜੀਆਂ ਚੋਈ ਜਾਣ, ਕੋਈ ਚੱਕਰ ਨਹੀਂ।
ਹੂੰ ਠੀਕ ਆ, ਠੰਡੀ ਠੰਡੀ ਫੁੱਲ ਸੀ।
ਹਾਂ ਹਾਂ ਵੀਰੇ।
ਆਰਡਰ ਕਮਾਲ ਦਾ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਮੁੱਠੀ ਵਾਲਾ ਥਣ ਲੱਗਿਆ, ਚਵਾਈ ਚੁਈ ਨੰਬਰ ਇੱਕ, ਫੇਸ ਚੰਗਾ, ਰਾਜੀ ਫੁੱਲ ਆ ਬਾਈ। ਤੇ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ। ਚਵਾਈ ਚੁਈ ਬਾਈ ਕਹਿੰਦਾ ਨੰਬਰ ਇੱਕ, ਠੰਡੀ ਇੰਨੀ ਕਾ ਜਿਵੇਂ ਮਰਜ਼ੀ ਚੋਈ ਚਲੋ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਲੱਗਿਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੀ ਮੁੱਲ ਆ ਬਾਈ ਜਾਇਜ਼ ਜਰਾ ਮੁੱਲ ਕੀ? ਕੱਦ ਵੱਡ ਚੰਗਾ ਬਾਈ, ਤੋਰਾ ਤਾਰਾ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ। ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ, ਥਣ ਲੇਵਾ ਬਹੁਤ ਚੰਗਾ, ਚੌੜੀ ਚੂੜੀ ਫੁੱਲ ਆ, ਸਮੀ ਪਲੀ ਫੁੱਲ ਆ ਬਾਈ। ਕਿਆ ਬਾਤ ਆ। ਮੋੜ ਲੈ ਵੀਰੇ, ਮੁੱਲ ਫੋਨ ਤੇ ਹੋ ਜੂ।
ਹਾਂ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਬਿਲਕੁਲ ਬਾਈ ਜਾਇਜ਼ ਹੋਊਗਾ। ਤੇ ਕਿਸੇ ਵੀਰ ਦੇ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।